ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਬਹੁਤ ਵਧੀਆ ਕੰਪੋਜੀਸ਼ਨ ਹੈ ਜੀ। ਇਹ ਸ਼ਬਦ ਭਾਈ ਸਾਹਿਬ ਭਾਈ ਨਿਰੰਜਨ ਸਿੰਘ ਜੀ ਜਵੱਦੀ ਟਕਸਾਲ ਵਾਲੇ, ਉਹਨਾਂ ਵੱਲੋਂ ਇਹ ਸ਼ਬਦ ਗਾਇਨ ਕੀਤਾ ਗਿਆ ਹੈ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ, ਭਾਈ ਸਾਹਿਬ ਵੱਲੋਂ ਬਹੁਤ ਹੀ ਪਿਆਰ ਨਾਲ ਸ਼ਬਦ ਗਾਇਨ ਕੀਤਾ ਗਿਆ ਹੈ ਜੀ। ਅੱਜ ਆਪਾਂ ਇਹ ਸ਼ਬਦ ਮੰਦਰ ਸਪਤਕ ਦੇ ਪੰਜਵੇਂ ਕਾਲੇ ਤੋਂ ਮੇਰੀਆਂ ਭੈਣਾਂ ਅਤੇ ਬੱਚਿਆਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਇਸ ਸ਼ਬਦ ਦੀ ਤਾਲ ਬੰਦ ਕਹਿਰਵਾ ਤਾਲ ਹੈ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਗਾ ਕੋਮਲ, ਮਾ ਪਾ ਧਾ ਕੋਮਲ ਅਤੇ ਨੀ ਕੋਮਲ। ਧਾ ਸ਼ੁੱਧ ਅਤੇ ਨੀ ਸ਼ੁੱਧ ਵੀ ਇਸ ਸ਼ਬਦ ਅੰਦਰ ਸਵਰ ਲੱਗਣਗੇ ਜੀ। ਪਹਿਲਾਂ ਮੈਂ ਆਪ ਜੀ ਨੂੰ ਅਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਸਰਗਮ ਦੇ ਨਾਲ, ਨੋਟੇਸ਼ਨ ਦੇ ਨਾਲ ਸਾਰਾ ਸ਼ਬਦ ਮੈਂ ਆਪ ਜੀ ਨੂੰ ਦੱਸਾਂਗਾ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਸਤਿਗੁਰ ਦਇਆ ਕਰੇ, ਦਇਆ ਕਰੇ, ਦਇਆ ਕਰੇ ਸੁਖ ਦਾਤਾ। ਸਤਿਗੁਰ ਦਇਆ ਕਰੇ, ਦਇਆ ਕਰੇ, ਦਇਆ ਕਰੇ ਸੁਖ ਦਾਤਾ। ਹਮ ਲਾਵੈ ਆਪਨ ਪਾਲੀ, ਹਮ ਲਾਵੈ ਆਪਨ ਪਾਲੀ, ਹਮ ਲਾਵੈ ਆਪਨ ਪਾਲੀ, ਹਮ ਲਾਵੈ ਆਪਨ ਪਾਲੀ। ਸਤਿਗੁਰ ਦਇਆ ਕਰੇ, ਦਇਆ ਕਰੇ, ਦਇਆ ਕਰੇ ਸੁਖ ਦਾਤਾ। ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਹੈ ਗੁਰ ਚਾਲੀ।
ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਹੈ ਗੁਰ ਚਾਲੀ। ਹਮ ਲਾਵੈ ਆਪਨ ਪਾਲੀ, ਹਮ ਲਾਵੈ ਆਪਨ ਪਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਮੀਤ ਚਲੋ ਗੁਰ ਚਾਲੀ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਹਮ ਲਾਵੈ ਆਪਨ ਪਾਲੀ। ਹਰ ਕੇ ਸੰਤ ਸੁਨੋ ਜਨ ਪਾਈ, ਗੁਰ ਸੇਵੋ ਬੇਗ ਬਿਗਾਲੀ। ਸਤਿਗੁਰ ਸੇਵ ਖਰਚ ਹਰ ਬਾਦੋ, ਮਤ ਜਾਨੋ ਆਜ ਕੇ ਕਾਲੀ। ਹਮ ਲਾਵੈ ਆਪਨ ਪਾਲੀ, ਹਮ ਲਾਵੈ ਆਪਨ ਪਾਲੀ। ਹਰ ਕੇ ਸੰਤ ਜਪੋ ਜਪੋ ਹਰ ਜਪਨਾ, ਹਰ ਸੰਤ ਚਲੈ ਹਰ ਨਾਲੀ। ਹਰ ਸੰਤ ਚਲੈ ਹਰ ਨਾਲੀ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ। ਹਰ ਮਿਲਿਆ ਕੇਲ ਕੇਲਾਲੀ। ਹਮ ਲਾਵੈ ਆਪਨ ਪਾਲੀ, ਹਮ ਲਾਵੈ ਆਪਨ ਪਾਲੀ।
ਹਰ ਹਰ ਜਪਨ ਜਪ ਲੋਚਨ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਹਮ ਸਾਧ ਜਨਾ ਪਗ ਰਾਲੀ। ਹਮ ਲਾਵੈ ਆਪਨ ਪਾਲੀ, ਹਮ ਲਾਵੈ ਆਪਨ ਪਾਲੀ। ਹਮ ਲਾਵੈ ਆਪਨ ਪਾਲੀ, ਹਮ ਲਾਵੈ ਆਪਨ ਪਾਲੀ। ਹਮ ਲਾਵੈ ਆਪਨ ਪਾਲੀ, ਹਮ ਲਾਵੈ ਆਪਨ ਪਾਲੀ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਿੱਖਾਂਗੇ ਜੀ। ਸਤਿਗੁਰ ਦਇਆ ਕਰੇ, ਪ ਦਾ ਪਾ ਮਾ ਪ ਪ ਪ ਧ ਨੀ ਨੀ ਦਾ ਪ ਮਾ। ਸਤਿਗੁਰ ਦਇਆ ਕਰੇ। ਸਰਗਮ। ਪ ਦਾ ਪਾ ਮਾ ਪ ਪ ਪ ਧ ਨੀ ਨੀ ਦਾ ਪ ਮਾ। ਦਇਆ ਕਰੇ। ਮਾ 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 ਪ ਧ ਦਾ ਪ ਮਾ ਗਾ। ਸਰਗਮ। ਮਾ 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 ਪ ਧ ਦਾ ਪ ਮਾ ਗਾ। ਦਇਆ ਕਰੇ ਸੁਖ ਦਾਤਾ। ਗਾ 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 ਪਾ ਮਾ ਪ ਦਾ ਪ ਪ ਪ ਪ। ਦਇਆ ਕਰੇ ਸੁਖ ਦਾਤਾ। ਸਰਗਮ। ਗਾ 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 ਪਾ ਮਾ ਪ ਦਾ ਪ ਪ ਪ ਪ ਗਾ ਰੇ ਸਾ ਸਾ। ਅਗਲੀ ਲਾਈਨ। ਦਇਆ ਕਰੇ ਸੁਖ ਦਾਤਾ।
ਗਾ ਰੇ ਸਾ ਸਾ। ਹਮ ਲਾਵੈ ਆਪਨ ਪਾਲੀ, ਪਾ ਪਾ ਸਾ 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 ਨੀ ਸਾ ਰੇ ਗਾ ਰੇ ਸਾ ਸਾ। ਹਮ ਲਾਵੈ ਆਪਨ ਪਾਲੀ, ਪਾ ਪਾ ਸਾ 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 ਨੀ ਸਾ ਰੇ ਗਾ ਰੇ ਸਾ ਸਾ ਰੇ। ਅਗਲੀ ਲਾਈਨ। ਹਮ ਲਾਵੈ ਆਪਨ ਪਾਲੀ, ਰੇ ਪਾ ਗਾ ਗਾ ਰੇ ਸਾ ਰੇ ਰੇ ਸਾ ਨੀ ਸਾ ਸਾ। ਸ਼ਬਦ ਹਮ ਲਾਵੇ ਆਪਨ ਪਾਲੀ। ਸਰਗਮ। ਰੇ ਪਾ ਗਾ ਗਾ ਰੇ ਸਾ ਰੇ ਰੇ ਸਾ ਨੀ ਸਾ ਸਾ ਸਾ। ਇਹ ਅਸਥਾਈ ਹੈ। ਹੁਣ ਆਪਾਂ ਅੰਤਰਾ ਸਿੱਖਾਂਗੇ ਜੀ ਸਲੋ ਸਲੋ ਸੁਰਾਂ ਤੇ ਸਰਗਮ ਦੇ ਨਾਲ। ਪਹਿਲਾ ਅੰਤਰਾ। ਹਮ ਅੰਧਲੇ ਅੰਧ, ਪਾਪਾ ਪਾਪਾ ਇਕੱਠਾ, ਪਾਪਾ ਪਾ ਸਾ ਸਾ ਨੀ ਰੇ ਸਾ ਸਾ ਸਾ। ਹਮ ਅੰਧਲੇ ਅੰਧ, ਹਮ ਅੰਧਲੇ, ਹਮ ਅੰਧਲੇ, ਹਮ ਅੰਧਲੇ ਅੰਧ। ਪਾਪਾ ਪਾ ਸਾ ਸਾ ਨੀ ਰੇ ਸਾ ਸਾ ਸਾ। ਹਮ ਅੰਧਲੇ ਅੰਧ। ਅਗਲੀ ਲਾਈਨ। ਬਿਖੈ ਬਿਖ ਰਾਤੇ, ਬਿਖੈ ਬਿਖ ਰਾਤੇ। ਮਾਮਾ ਨੀ ਦਾ ਦਾ ਸਾ ਸਾ ਨੀ ਨੀ। ਬਿਖੈ ਬਿਖ ਰਾਤੇ, ਰਾਤੇ ਦਾ ਸਾ ਨੀ ਨੀ ਨੀ। ਬਿਖੈ ਬਿਖ ਰਾਤੇ, ਮਾਮਾ ਨੀ ਦਾ ਦਾ ਸਾ ਨੀ ਨੀ। ਅਗਲੀ ਲਾਈਨ।
ਕਿਉ ਚਾਲੈ ਹੈ ਗੁਰ ਚਾਲੀ, ਮ ਮ ਮ ਧਾ ਧਾ ਨੀ ਦਾ ਪਾ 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 ਪਾ। ਕਿਉ ਚਾਲੈ ਹੈ ਗੁਰ ਚਾਲੀ, ਕਿਉ ਚਾਲੈ ਹੈ ਗੁਰ ਚਾਲੀ, ਮ ਮ ਮ ਧਾ ਧਾ ਨੀ ਦਾ ਪਾ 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 ਗਾ ਗਾ ਰੇ ਸਾ। ਫਿਰ ਅਸਥਾਈ, ਹਮ ਲਾਵੈ ਆਪਨ ਪਾਲੀ। ਇਹ ਅਸਥਾਈ ਅਤੇ ਪਹਿਲਾ ਅੰਤਰਾ ਜਿਵੇਂ ਮੈਂ ਸਰਗਮ ਨਾਲ ਦੱਸਿਆ ਹੈ ਉਦਾਂ ਹੀ ਸਿੱਖਣਾ ਹੈ। ਹੁਣ ਬਾਕੀ ਅੰਤਰੇ ਆਪਾਂ ਸਿੱਖਦੇ ਹਾਂ। ਦੂਸਰਾ ਅੰਤਰਾ, ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਸਰਗਮ ਉਹੀ ਆਏਗੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਮੀਤ ਚਲੋ ਗੁਰ ਚਾਲੀ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਇਹ ਦੂਸਰਾ ਅੰਤਰਾ। ਹੁਣ ਆਪਾਂ ਤੀਸਰਾ ਅੰਤਰਾ ਸਿੱਖਾਂਗੇ। ਹਰ ਕੇ ਸੰਤ ਸੁਨੋ ਜਨ ਭਾਈ, ਗੁਰ ਸੇਵੋ ਬੇਗ ਬੇਗਾਲੀ। ਸਤ ਗੁਰ ਸੇਵ ਖਰਚ ਹਰ ਖਰਚ ਹਰ ਬਾਦੋਹ, ਮਤ ਜਾਨੋ ਆਜ ਕੇ ਕਾਲੀ। ਇਹ ਤੀਸਰਾ ਅੰਤਰਾ ਹੈ। ਹੁਣ ਆਪਾਂ ਚੌਥਾ ਅੰਤਰਾ ਸਿੱਖਾਂਗੇ। ਹਰ ਕੇ ਸੰਤ ਜਪੋ ਹਰ ਜਪਨਾ, ਹਰ ਹਰ ਸੰਤ ਚਲੈ ਹਰ ਨਾਲੀ। ਜਿਨ ਹਰ ਜਪਿਆ ਸੇ ਹ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ। ਇਹ ਚੌਥਾ ਅੰਤਰਾ ਹੈ। ਹੁਣ ਆਪਾਂ ਲਾਸਟ ਪੰਜਵਾਂ ਅੰਤਰਾ ਸਿੱਖਾਂਗੇ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ।
ਹਮ ਲਾਵੈ ਆਪਨ ਪਾਲੀ, ਹਮ ਲਾਵੈ ਆਪਨ ਪਾਲੀ, ਹਮ ਲਾਵੈ ਆਪਨ ਪਾਲੀ, ਹਮ ਲਾਵੈ ਆਪਨ ਪਾਲੀ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਇਆ, ਆਪ ਜੀ ਨੇ ਉਸੇ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਸੁਮੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।